ਪੁਲਸ ਤੋਂ ਪਾਣੀ ਨਾ ਸੌਫਟ ਸੌਫਟ ਹਾਰਟਪੇ ਨਹੀਂ ਸੀ ਨਾ ਉਹ ਨਹੀਂ ਕਰਦੇ ਔਰ ਆਮ ਪਬਲਿਕ ਨੂੰ ਵੀ ਅਸੀਂ ਸਤਰਕ ਰਹਿਣ ਦੀ ਅਪੀਲ ਕਰਾਂਗੇ ਵੀ ਜਦੋਂ ਕਰੰਸੀ ਦਾ ਕੋਈ ਮੈਟਰ ਹੈ ਨੋਟਾਂ ਨੂੰ ਅੱਛੇ ਤਰੀਕੇ ਨਾਲ ਜਾਂਚ ਪੜਤਾਲ ਧਿਆਨ ਨਾਲ ਦੇਖਣ ਕਿ ਉਹਦੇ ਜਿਹੜੇ ਜਿਹੜੇ ਚਿੰਨ੍ਹ ਨੇ ਮਕਦਮਾ ਨੰਬਰ 54 थाना सदर ਮੁਰਿੰਡਾ ਦੇ ਵਿੱਚ ਦਰਜ ਕੀਤਾ ਜਿਦੇ ਤੈਪ ਕਾਰਵਾਈ ਕਰਦੇ ਆ ਪੁਲਿਸ ਵੱਲੋਂ ਨਕਲੀ ਨੋਟ ਛਾਪਣ ਵਾਲਾ ਪ੍ਰਿੰਟਰ 21500 ਨਕਲੀ ਨੋਟ 5500 ਦੀ ਜਿਹੜੀ ਮਿਲੀਤੀ ਦੇ ਨੇ ਉਹਨਾਂ ਨੂੰ ਰਿਕਵਰ ਕੀਤਾ ਗਿਆ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਦੇ ਚ ਦੋਸ਼ੀ ਕੁਲਵੰਤ ਸਿੰਘ ਔਰ ਜਸਵਿੰਦਰ ਸਿੰਘ ਨੇ ਔਰ ਇਹਦੇ ਚ ਇਹਨਾਂ ਦੇ ਦੋ ਹਮਸ਼ੁਬਰਾ ਹੋ ਕੇ ਜੋ ਅਕਿਊਜ਼ਡ ਇਹਨਾਂ ਦੇ ਨਾਲ ਕੰਮ ਕਰ ਰਹੇ ਸੀ ਉਹਨਾਂ ਦੀ ਭਾਲ ਜਾਰੀ ਹੈ ਔਰ ਆਇਡੈਂਟੀਫਿਕੇਸ਼ਨ ਉਹਨਾਂ ਦੀ ਹੋ ਚੁੱਕੀ ਹੈ ਬਟ ਉਹਨਾਂ ਨੂੰ ਅਸੀਂ ਜਲਦ ਗ੍ਰਿਫਤਾਰ ਕਰਾਂਗੇ ਇਹਦਾ ਇੱਕ ਬਰੀਫ ਸੰਖੇਪ ਹਲਾਤ ਮੈਂ ਤੁਹਾਨੂੰ ਇਹ ਦੱਸੂਗੀ ਵੀ ਇਹ ਜੋ ਦੋਸ਼ੀ ਨੇ ਮੋਗੇ ਜ਼ਿਲ੍ਹੇ ਦੇ ਰਹਿਣ ਵਾਲੇ ਨੇ ਉੱਥੇ ਮੋਬਾਈਲਾਂ ਦੀ ਦੁਕਾਨ ਇਹਨਾਂ ਦੀ ਆਪਦੀ ਜਿੱਥੇ ਨਕਲੀ ਕਰੰਸੀ ਜਿਹੜੀ ਛਾਪ ਕੇ ਅੱਗੇ ਸਰਕੂਲੇਟ ਕਰਦੇ ਸੀ ਮਾਰਕੀਟ 'ਚ ਤੇ ਪਹਿਲਾਂ ਕਿਸੇ ਮੁਕਦਮੇ ਦੇ ਵਿੱਚ ਅੰਦਰ ਸੀ ਜਿੱਥੇ ਦੋ ਦੋਸ਼ੀਆਂ ਦਾ ਇਹਨਾਂ ਦਾ ਮੇਨ ਮਿਲਾਪ ਹੋਇਆ ਸੀ ਫਰੀਦਕੋਟ ਜੇਲ੍ਹ ਦੇ ਵਿੱਚ ਉਹ ਜੇਲ੍ਹ ਦੇ ਵਿੱਚ ਜਦੋਂ ਇਹਨਾਂ ਨੇ ਅੱਗੇ ਜਿਹੜੀ ਪਲੈਨਿੰਗ ਆਪਦੀ ਸਾਰੀ ਘੜੀ ਕੜ ਕੇ ਤੇ ਫਿਰ ਇਹਨਾਂ ਨੇ ਜਿਹੜਾ ਨੋਟ ਛਾਪਣ ਦਾ ਕੰਮ ਸ਼ੁਰੂ ਕਰਤਾ ਔਰ ਇਹਨਾਂ ਦਾ ਜਿਹੜਾ ਅਪਰਾਧਿਕ ਪਿਛੋਕੜ ਹੈ ਦੋ ਪਰਚੇ ਇਹਨਾਂ ਤੇ ਪਹਿਲਾਂ ਦਰਜ ਹੋਏ ਨੇ ਜਿਹਦੇ ਵਿੱਚ ਮੋਗਾ ਦੇ ਵਿੱਚ ਐਫਆਈਆਰ ਨੰਬਰ 33 ਔਰ ਐਫਆਈਆਰ ਨੰਬਰ ਜਿਹੜੀ ਹੈਗੀ ਆ 15 ਮਾਛੀਵਾੜਾ ਦੇ ਵਿੱਚ ਡਿਸਟ੍ਰਿਕਟ ਖੰਨਾ ਦੇ ਵਿੱਚ ਇਹਨਾਂ ਤੇ ਦਰਜ ਹੈ ਔਰ ਇਹਦੇ ਵਿੱਚ ਜਿਹੜੇ ਦੋ ਅਕਿਊਜ਼ ਨੇ ਜਸਵਿੰਦਰ ਤੇ ਕੁਲਵੀਰ ਇਹ ਹੈਗੇ ਨੇ ਭرائی ਨਹੀਂ ਸਕੇ ਭਰਾ ਨੇ ਤੇ ਉਹਦੇ ਵਿੱਚੋਂ ਹਲੇ ਕੁਲਵੀਰ ਨੂੰ ਸਾਡੇ ਵੱਲੋਂ ਗ੍ਰਿਫਤਾਰ ਕਰਨਾ ਬਾਕੀ ਹੈ ਤੇ ਸਦਰ ਮੋਰਿੰਡਾ ਸਬਡਿਵੀਜ਼ਨ ਮੋਰਿੰਡਾ ਦੀ ਜਿਹੜੀ ਟੀਮ ਵੱਲੋਂ ਇਹ ਵਧੀਆ ਕਾਰਗੁਜ਼ਾਰੀ ਜਿਲ੍ਹੇ ਦੇ ਵਿੱਚ ਜਾ ਕੇ ਰੇਡ ਕੀਤੀ ਉਹ ਜਦੋਂ ਰੇਡਸ ਕੀਤੀਆਂ ਤਾਂ ਸਕਸੈਸਫੁਲੀ ਅਸੀਂ ਜਿਹੜੇ ਹੈਗੇ ਨੇ ਰਿਕਵਰੀ ਵੀ ਕੀਤੀ ਬੰਡਲ ਜਿਨ੍ਹਾਂ ਤੇ ਨੋਟ ਛਾਪਦੇ ਸੀ ਇੱਕ ਬੰਡਲ ਉਹ ਹੈ ਕੁਝ ਕੁੱਲੇ ਕਾਗਜ਼ ਨੇ ਔਰ ਨਾਲ ਜਿਹੜੀ ਕਰੰਸੀ ਜਿਵੇਂ ਮੈਂ ਦੱਸਿਆ ਵੀ 21500 ਦੇ ਜਿਹੜੀ ਕੁੱਲ ਕੀ ਵੈਲਿਊ 5500 ਦੇ ਨੋਟਸ ਜਿਹੜੇ ਰਿਕਵਰ ਕੀਤੇ ਇੱਕ ਪ੍ਰਿੰਟਰ ਰਿਕਵਰ ਕੀਤਾ ਤੇ ਬਾਕੀ ਇਹਦੀ ਡੂੰਘਾਈ ਨਾਲ ਜਾਂਚ ਜਾਰੀ ਹੈ ਇਹਨਾਂ ਦਾ ਅਸੀਂ ਰਿਮਾਂਡ ਲਈ ਅਪਲਾਈ ਕਰਾਂਗੇ ਰਿਮਾਂਡ ਲੈਨ ਉਪਰੰਤ ਔਰ ਜਿਹੜੇ ਇਹਨਾਂ ਦੇ ਬਾਕੀ ਦੇ ਦੋ ਦੋਸ਼ੀ ਨੇ ਸੈ ਦੋਸ਼ੀ ਉਹਨਾਂ ਦੀ ਪਾਲ ਜਾਰੀ ਹੈ ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰਕੇ ਅਸੀਂ ਜਿਹੜੀ ਅਗਲੀ ਜਾਣਕਾਰੀ ਤੁਹਾਡੇ ਸਾਰਿਆਂ ਦੇ ਨਾਲ ਸਾਂਝੀ ਕਰਾਂਗੇ ਇਹ ਪਹਿਲੇ ਤੌਰ ਤੇ ਕਿਹਾ ਲੱਗਦਾ ਹੈ ਕਿ ਕਿੰਨੇ ਕਿੰਨ੍ਹੇ ਨੇ ਪਹਿਲਾਂ ਇਸ ਤਰ੍ਹਾਂ ਨੋਟ ਚਲਾਤੇ ਇਸ ਸਤੂ ਜਸਰੇ ਦੀ ਮੋਗੇ ਵੀ ਕੀਤਾ ਉਹਦੇ ਬਾਰੇ ਜੀ ਅਸੀਂ ਕਿੰਨੇ ਕਿ ਨੋਟ ਚਲਾਤੇ ਜਾਂ ਕੀ ਕੀ ਇਹਨਾਂ ਨੇ ਹੋਰ ਅਪਰਾਧਾਂ ਨੂੰ ਜਿਹੜਾ ਹੈਗਾ ਅਮਲੀ ਜਮਾ ਪਹਿਨਾਇਆ ਉਦੀ ਡੂੰਘਾਈ ਨਾਲ ਜਾਂਚ ਪੜਤਾਲ ਕਰਕੇ ਫਿਰ ਤੁਹਾਡੇ ਨਾਲ ਅਸੀਂ ਖੁਲਾਸਾ ਕਰਾਂਗੇ ਤੇ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਆਪ ਮੁਢਲੀ ਉੱਚ ਕਿਛ ਦੇ ਵਿੱਚ ਜੋ ਗੱਲਾਂ ਸਾਹਮਣੇ ਆਈਆਂ ਨੇ ਉਹਦੇ ਵਿੱਚ ਦੋ ਪਰਚੇ ਇਹਨਾਂ ਤੇ ਦਰਜ ਨੇ ਤੇ ਇੱਕ ਇੱਕ ਕਲੰਦਰਾ ਜਿਹੜਾ ਦਰਜ ਆ ਔਰ ਇਹਦੇ ਵਿੱਚ ਜਿਹੜੇ ਕੇਸਿਸ ਰਜਿਸਟਰਡ ਨੇ ਉਹ ਨਗਲੀ ਕਰੰਸੀ ਦੀ ਹੈ ਉਹਦੇ ਚ ਇਹ 7-7 ਸਾਲ ਦੀ ਜਿਹੜੀ ਇਹਨਾਂ ਨੂੰ ਸਜ਼ਾ ਹੋ ਚੁੱਕੀ ਹੈ ਔਰ ਜਿਹੜੀ ਇਹਨਾਂ ਦੀ ਕਹਾਣੀ ਵੀ ਫਰੀਦਕੋਟ ਜੇਲ੍ਹ ਦੇ ਵਿੱਚ ਇਹਨਾਂ ਦੀ ਮੁਲਾਕਾਤ ਹੋਈ ਸੀ ਤੇ ਉੱਥੋਂ ਇਹਨਾਂ ਦੀ ਕਹਾਣੀ ਅੱਗੇ ਵਧੀ ਇਹ 500 ਦਾ ਨੋਟ ਬਿਲਕੁਲ ਵੈਸਾ ਹੀ ਹੈ ਜਿਹੜਾ ਤੁਸੀਂ ਹੈਲ ਵਿੱਚ ਜਮਾਣਾ ਹੈ। ਹਾਂਜੀ ਮੈਨੂੰ ਹਾਂਜੀ ਆ ਦਿਖਾਈ ਆ ਆਪਾਂ ਦੇਖ ਸਕਦੇ ਹਾਂ। ਔਰ ਆਮ ਪਬਲਿਕ ਨੂੰ ਵੀ ਅਸੀਂ ਸਤਰਕ ਰਹਿਣ ਦੀ ਅਪੀਲ ਕਰਾਂਗੇ ਵੀ ਜਦੋਂ ਕਰੰਸੀ ਦਾ ਕੋਈ ਮੈਟਰ ਹੈ ਨੋਟਾਂ ਨੂੰ ਅੱਛੇ ਤਰੀਕੇ ਨਾਲ ਜਾਂਚ ਪੜਤਾਲ ਧਿਆਨ ਨਾਲ ਦੇਖਣ ਕਿ ਉਹਦੇ ਜਿਹੜੇ ਜਿਹੜੇ ਚਿੰਨ੍ਹ ਨੇ ਆਪਣੇ ਪੰਜਾਬ ਸਰਕਾਰ ਕੋਲੋਂ ਉਹਨਾਂ ਨੂੰ ਪਛਾਣ ਕਰਨ ਸਾਨੂੰ ਜੀ ਮੁਢਲੀ ਕਾਰ ਵਿੱਚ ਫਰਕ ਲੱਗਿਆ ਕੁਛ ਇਆ ਮੁਢਲੀ ਇਨਫੋਰਮੇਸ਼ਨ ਤੋਂ ਔਰ ਉਸ ਤੋਂ ਬਾਅਦ ਇਹਦੀਆਂ ਗਾਈਡਲਾਈਨਸ ਆਈਆਂ ਹੋਈਆਂ ਨੇ ਨੋਟਾਂ ਸੰਬੰਧੀ ਆਪਾਂ ਸਾਰੇ ਵਕਫ ਹੈ ਤੇ ਉਹ ਜਦੋਂ ਜਾਂਚ ਕਰਦੇ ਆਂ ਤੇ ਨਕਲੀ ਤੇ ਅਸਲੀ ਦਾ ਜਿਹੜਾ ਹੈਗਾ ਫਰਕ ਪਤਾ ਚੱਲ ਜਾਂਦਾ ਤੇ ਅਸੀਂ ਲੋਕਾਂ ਨੂੰ ਵੀ ਸਤਰਕ ਰਹਿਣ ਦੀ ਜਾਣਕਾਰੀ ਦੇਵਾਂਗੇ ਮੈਡਮ ਕਿਤੇ ਵੀ ਸਪਲਾਈ ਵੀ ਕਰਦੇ ਨੋਟ ਕਿ ਫਿਲਹਾਲ ਐਸੀ ਕੋਈ ਗੱਲ ਸਾਹਮਣੇ ਨਹੀਂ ਆਈ ਜਿਹੜੇ ਕ੍ਰਾਈਮ ਕਰਨ ਵਾਲਿਆਂ ਵਾਸਤੇ ਸਾਡਾ ਇੱਕੋ ਹੀ ਮੈਸੇਜ ਹੈ ਵੀ ਪੁਲਿਸ ਅਲਰਟ ਹੈ ਮੁਸਤੈਦ ਹੈ ਤੋਂ ਆਪਾਂ ਕ੍ਰਾਈਮ ਨੂੰ ਠਲ ਪਾਈਏ ਤੇ ਨਹੀਂ ਪੁਲਿਸ ਵੱਲੋਂ ਸਾਰਿਆਂ ਨੂੰ ਫੜ ਲਿਆ ਜਾਏਗਾ ਕਿੰਨੇ ਕੁ ਬੰਦੇ ਲੱਗਦੇ ਆ ਤੁਹਾਨੂੰ ਇਸ ਇਨਵੋਲ ਫਿਲਹਾਲ ਜੀ ਜਿਹੜੀ ਮੁੱਢਲੀ ਪੁੱਛ ਕੇ ਚਾਰ ਬੰਦੇ ਸਾਹਮਣੇ ਆਏ ਨੇ ਤੇ ਜੇ ਕੋਈ ਹੋਰ ਬੰਦਾ ਵੀ ਸਾਹਮਣੇ ਆਉਂਦਾ ਤੇ ਅਸੀਂ ਉਹਤੇ ਕਾਰਵਾਈ ਕਰਾਂਗੇ ਜਿਹੜੀ ਰਿਕਵਰੀ ਹੋਈ ਹੈ ਜੀ ਉਹਦੇ ਵਿੱਚ ਤੁਸੀਂ ਦੱਸਿਓ ਕੀ ਕੀ ਹੋ ਕਵਰ ਹੋਇਆ ਉਹਦੇ ਵਿੱਚ ਜੀ ਮੈਂ ਦੁਬਾਰਾ ਰਿਪੀਟ ਕਰ ਦਿੰਨੀ ਆ ਇੱਕ ਪ੍ਰਿੰਟਰ ਐਪਸਨ ਕੰਪਨੀ ਦਾ ਜਿਹਦੇ ਤੇ ਨਕਲੀ ਨੋਟ ਪ੍ਰਿੰਟ ਕਰਦੇ ਸੀ A4 ਸਾਈਜ਼ ਦੀਆਂ ਜਿਹੜੀਆਂ ਸ਼ੀਟਾਂ ਜਿਨ੍ਹਾਂ ਤੇ ਕਾਗਜ਼ਾਂ ਤੇ ਇਹ ਨੋਟ ਪ੍ਰਿੰਟ ਕਰਦੇ ਸੀ ਉਹਦਾ ਇੱਕ ਬੰਡਲ ਤੇ ਕੁਝ ਖੁੱਲੇ ਪੇਜ ਰਿਕਵਰ ਹੋਏ ਨੇ ਜਿਨ੍ਹਾਂ ਨੂੰ ਸੀਲ ਕਰਤਾ ਸੀ ਕਟਰ ਜਿਹਦੇ ਨਾਲ ਕੱਟਦੇ ਸੀ ਦੈਨ 21500 ਟੋਕਨ ਜਿਹੜੀ ਹੈਗੀ ਕਰੰਸੀ ਰਿਕਵਰ ਜਿਹੜਾ ਮੇਨ ਨੰਬਰ ਸੀਪੀਯੂ ਹੈ ਕੰਪਿਊਟਰ ਹੈ ਜਿਹਦੇ ਵਿੱਚ ਸਾਰੀ ਡਾਟਾ ਪਿਆ ਹੈ ਚਾਹੇ ਉਹ ਡਿਜ਼ਾਈਨਿੰਗ ਕੋਈ ਵੀ ਹੋਵੇ ਉਹਦੇ ਬਾਰੇ ਜੀ ਪੁੱਛ ਕੇ ਪੁੱਛਕਿਛ ਕਰਕੇ ਉਹਦੀ ਵੀ ਅਸੀਂ ਜਿਹੜੀ ਰਿਕਵਰੀ ਕਰਕੇ ਤੇ ਅਗਲੀ ਇਨਫੋਰਮੇਸ਼ਨ ਜਿਹੜੀ ਤੁਹਾਡਾ ਇੱਕ ਸਬਸੀਕੁਐਂਟ ਪ੍ਰੈਸ মিডিਆ ਬਰੀਫਿੰਗ ਦੇ ਰਾਹੀਂ ਸੰਜਿਗਰਾਂਗੇ ਇਹਨਾਂ ਨੂੰ ਜੀ ਅੱਜ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਣਾ